ਵੀਡੀਓ ਦੇਖ ਰਹੇ ਸਾਰੇ ਬਜ਼ੁਰਗਾਂ, ਮਾਤਾਵਾਂ, ਭੈਣਾਂ, ਵੀਰਾਂ ਤੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਖੜ੍ਹੇ ਹਾਂ ਆਪਾਂ ਭਾਈ ਰੂਪਾ, ਭਾਈ ਰੂਪਾ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ।
ਹੁਣ ਉਹਨਾਂ ਨੇ ਸ਼ੀਸ਼ੇ ਲਾਤੇ ਜਿਹਨੇ ਬਾਬਿਆਂ ਜੀ ਨੇ, ਇਹ ਦੂਰੋਂ ਦਰਸ਼ਨ ਮੇਲਾ ਕਰੋ। ਇਹ ਅੱਗੇ ਜਿਹੜਾ।
ਘੁੰਮਦੇ ਘੁਮਾਉਂਦੇ ਆਪਾਂ ਪਹੁੰਚੇ ਹਾਂ ਭਾਈ ਰੂਪਾ, ਸਬ ਡਿਵੀਜ਼ਨ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਜ਼ਿਲ੍ਹਾ ਬਠਿੰਡਾ ਦੇ ਇਸ ਪਿੰਡ ਭਾਈ ਰੂਪਾ ਬਾਰੇ ਬਹੁਤੇ ਜਿਹੜੇ ਦਰਸ਼ਕ ਹੈ, ਮਿੱਤਰ ਬੇਲੀ, ਉਹ ਨਹੀਂ ਜਾਣਦੇ ਹੋਣੇ। ਸੋ ਅੱਜ ਆਪਾਂ ਤੁਹਾਨੂੰ ਭਾਈ ਰੂਪਾ ਦੇ ਇੱਕ ਵਿਲੱਖਣ ਇਤਿਹਾਸ ਬਾਰੇ ਜਾਣੂ ਕਰਾਵਾਂਗੇ ਇਸ ਵੀਡੀਓ ਦੇ ਵਿੱਚ, ਜਿਹੜਾ ਕਿ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੈ। ਸਾਹਮਣੇ ਦਿਖਾਈ ਦਿੰਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਕਾਲੇ ਕੇ ਬਾਗ ਭਾਈ ਰੂਪਾ। ਭਾਈ ਰੂਪੇ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ 6 ਮਹੀਨੇ 9 ਦਿਨ ਤੇ 9 ਘੜੀਆਂ ਠਹਿਰੇ ਸੀ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਇਹ ਗੁਰਦੁਆਰਾ ਸਾਹਿਬ ਇੱਥੇ ਮਹਾਰਾਜ ਦੀਵਾਨ ਲਾਉਂਦੇ ਸੀਗੇ ਤੇ ਇੱਥੇ ਹੀ ਕਹਿੰਦੇ ਵੀ ਇੱਕ ਸਾਖੀ ਦੇ ਅਨੁਸਾਰ ਇੱਕ ਅਜਗਰ ਦਾ ਉਧਾਰ ਕੀਤਾ ਸੀ। ਉਹ ਅਜਗਰ ਜਿਹੜਾ ਪੁਰਾਣੇ ਜਨਮ ਦੇ ਵਿੱਚ ਮਹੰਤ ਹੁੰਦਾ ਸੀ ਤੇ ਲੋਕਾਂ ਦੇ ਜਿਹੜੇ ਹੈਗੇ ਆ ਮਾਇਆ ਤੇ ਪਲਦਾ ਹੁੰਦਾ ਸੀ, ਉਹਦਾ ਉਧਾਰ ਕਰਦੇ ਆ। ਇੱਥੇ ਹੀ ਦਿਲਬਾਗ ਨਾਮ ਦੇ ਘੋੜੇ ਨੂੰ ਭਾਈ ਬਿਧੀ ਚੰਦ ਜੀ ਲਿਆਉਂਦੇ ਆ। ਤੋ ਜਿਹੜੀ ਸਾਰੀ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਸ਼ਾਂਤ, ਰਮਣੀਕ ਤੇ ਬੜੀ ਸੋਹਣੀ ਹੈ। ਮਨ ਨੂੰ ਬੜੀ ਸ਼ਾਂਤੀ ਤੇ ਸਕੂਨ ਮਿਲਦਾ ਇੱਥੇ ਜਾ ਕੇ। ਦਰਖਤ ਹੈ, ਚਿੜੀਆਂ ਦੀ ਚੀਂ ਚੀਂ ਹੈ, ਪਿੱਛੇ ਇੱਕ ਜਿਹੜੀ ਢਾਬ ਸੀਗੀ ਉਹਨੂੰ ਸਰੋਵਰ ਬਣਾਇਆ ਗਿਆ ਉਹ ਹੈ। ਤੇ ਸੋਹਣਾ, ਮਤਲਬ ਮਾਲਵੇ ਦੇ ਵਿੱਚ ਜਿੰਨਾ ਵੀ ਗੁਰੂ ਸਾਹਿਬ ਵਿਚਰੇ ਹੈ ਤੇ ਮਾਲਵੇ ਦੇ ਵਿੱਚ ਜਿੰਨੀ ਵੀ ਸਾਨੂੰ ਸਿੱਖੀ ਦਿੱਤੀ ਹੈ ਮਹਾਰਾਜ ਨੇ, ਉਹ ਕਮਾਲ ਦੀ ਹੈ, ਉਹ ਦੇਖਣ ਵਾਲੀ ਹੈ। ਸੋ ਇੱਥੇ ਇਤਿਹਾਸ ਲਿਖਿਆ ਹੋਇਆ। ਸੋ ਇਤਿਹਾਸ ਇਹ ਉਹੀ ਦਿਲਬਾਗ ਤੇ ਗੁਲਬਾਗ ਘੋੜੇ ਦੀ ਤੇ ਗਾਂਹ ਉਸ ਅਜਗਰ ਦੀ ਸਾਖੀ ਸਾਰੀ ਇੱਥੇ ਲਿਖੀ ਹੋਈ ਹੈ। ਇਸ ਵਕਤ ਆਪਾਂ ਬੈਠੇ ਹਾਂ ਗੁਰਦੁਆਰਾ ਕਾਲੇ ਕੇ ਬਾਗ ਭਾਈ ਰੂਪਾ। ਸੋ ਇਹਦਾ ਜਿਹੜਾ ਇਤਿਹਾਸ ਹੈ ਉਹ ਇਹ ਹੈ ਵੀ ਜਦੋਂ ਰਾਏ ਜੋਧ ਨੇ ਦੀਨੇ ਨਾਂ ਦੇ ਸਥਾਨ 'ਤੇ, ਦੀਨਾ ਕਾਂਗੜ, ਜਿਹੜਾ ਆਪਾਂ ਨੂੰ ਪਤਾ ਵੀ ਸਿੱਖ ਇਤਿਹਾਸ 'ਚ ਬਹੁਤ ਮਸ਼ਹੂਰ ਹੈ, ਜਿੱਥੋਂ ਦਸਵੇਂ ਮਹਾਰਾਜ ਨੇ ਜ਼ਫਰਨਾਮਾ ਲਿਖ ਕੇ ਭੇਜਿਆ ਸੀਗਾ ਔਰੰਗਜ਼ੇਬ ਵੱਲ। ਸੋ ਉੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਰਾਏ ਜੋਧ ਕਹਿੰਦਾ ਵੀ ਭਾਈ ਰੂਪੇ ਤੋਂ 2 ਮੀਲ ਦੂਰ ਇੱਕ ਢਾਬ ਹੈ ਪਾਣੀ ਦੀ। ਸੋ ਇੱਥੇ ਮਹਾਰਾਜ ਆ ਕੇ ਫਿਰ ਉਤਾਰਾ ਕਰਦੇ ਆ, ਇੱਥੇ ਰਹਿੰਦੇ ਆ। ਤਾਂ ਇੱਥੇ ਹੀ ਕਾਬਲ ਤੋਂ ਚੱਲਿਆ ਹੋਇਆ ਸੇਠ ਕਰੋੜੀ ਮੱਲ ਗੁਰੂ ਜੀ ਆ ਕੇ ਅੱਗੇ ਰੋਂਦਾ ਹੋਇਆ ਬੇਨਤੀ ਕਰਦਾ ਵੀ ਉੱਥੋਂ ਦੀਆਂ ਕਾਬਲ ਦੀਆਂ ਸੰਗਤਾਂ ਨੇ ਤੁਹਾਡੇ ਵਾਸਤੇ ਜਿਹੜੇ ਦੋ ਬਹੁਤ ਅਰਬੀ ਨਸਲ ਦੇ ਘੋੜੇ ਸੀਗੇ ਉਹ ਭੇਟ ਕੀਤੇ ਸੀ, ਪਰ ਰਾਹ ਵਿੱਚ ਮੁਗਲਾਂ ਨੇ ਖੋਹ ਲਏ ਆ ਉਹ। ਤਾਂ ਮਹਾਰਾਜ ਕਹਿੰਦੇ ਭਾਈ ਵੀ ਤੁਹਾਡੇ ਘੋੜੇ ਸਾਡੇ ਕੋਲ ਪਹੁੰਚ ਗਏ ਆ, ਤੁਸੀਂ ਹੁਣ ਕਿਸੇ ਚੀਜ਼ ਦੇ ਵਿਰਲਾਪ ਨਾ ਕਰੋ। ਇੱਥੋਂ ਹੀ ਬਾਬਾ ਬਿਧੀ ਚੰਦ ਜੀ ਨੂੰ ਘੋੜੇ ਲੈਣ ਲਈ ਭੇਜਦੇ ਮਹਾਰਾਜ ਹਰਗੋਬਿੰਦ ਪਾਤਸ਼ਾਹ, ਤਾਂ ਪਹਿਲਾ ਘੋੜਾ ਦਿਲਬਾਗ ਉਹ ਘਾਈ ਬਣ ਕੇ ਲੈ ਆਉਂਦੇ ਆ ਬਾਬਾ ਬਿਧੀ ਚੰਦ ਜੀ। ਇਹ ਆਪਾਂ ਨੂੰ ਸਾਖੀ ਪਤਾ ਹੈ ਕਹਾਣੀ, ਜੇ ਨਹੀਂ ਪਤਾ ਤਾਂ ਆਪਾਂ ਅਗਲੀਆਂ ਵੀਡੀਓ ਵਿੱਚ ਗੱਲ ਕਰ ਲਾਂਗੇ ਇਹਦੇ ਬਾਰੇ। ਤਾਂ ਇੱਥੇ ਇੱਕ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਕਰੀਰ ਦਾ ਦਰੱਖਤ ਹੈ, ਉਹਦੇ ਨਾਲ ਆ ਕੇ ਉਹ ਘੋੜਾ ਬੰਨ੍ਹਦੇ ਆ ਅਤੇ ਉਹਦੇ ਨਾਲ ਹੀ ਇੱਕ ਜੰਡ ਹੈ ਜਿਹੜਾ ਆਪਣੇ ਆਪ ਹੀ ਪੱਥਰ ਤੋਂ ਪਾੜ ਕੇ ਅਤੇ ਫੁੱਟਿਆ ਹੋਇਆ। ਦੂਸਰਾ ਘੋੜਾ ਵੀ ਜਿਹੜਾ ਹੈਗਾ ਇੱਕ ਦਿਲਬਾਗ ਸੀ ਗੁਲਬੇਗ, ਉਹ ਵੀ ਇੱਥੇ ਲਿਆ ਕੇ ਉਹ ਦੀਨੇ ਭੇਂਟ ਕਰਦੇ ਆ ਬਾਬਾ ਬਿਧੀ ਚੰਦ ਜੀ। ਸੋ ਉਸ ਤੋਂ ਬਾਅਦ ਮੁਗਲ 35,000 ਜਿਹੜੀ ਹੈਗੀ ਆ ਸੈਨਾ ਲੈ ਕੇ ਇਹਨਾਂ ਆਪਣੇ ਗੁਰੂ ਸਾਹਿਬ 'ਤੇ ਹਮਲਾ ਕਰਦੇ ਆ। ਤਾਂ ਗੁਰੂ ਸਾਹਿਬ ਕਹਿੰਦੇ ਵੀ ਜਿਹੜਾ ਭਾਈ ਰੂਪਾ ਪਿੰਡ ਹੈ ਇਹਦੀ ਮੂਹੜੀ ਆਪਾਂ ਆਪ ਗੱਡੀ ਆ ਆਪਣੇ ਹੱਥੀਂ, ਤਾਂ ਇੱਥੇ ਆਪਾਂ ਯੁੱਧ ਦੇ ਲਈ ਮੋਰਚਾ ਨਹੀਂ ਲਾਉਣਾ। ਤਾਂ ਮੋਰਚਾ ਲਾਇਆ ਗਿਆ ਮਹਾਰਾਜ। ਤਾਂ ਮਹਾਰਾਜ ਦੇ ਵਿੱਚ ਇੱਕ ਬਹੁਤ ਵੱਡੀ ਲੜਾਈ ਹੋਈ ਆ ਮੁਗਲਾਂ ਦੇ ਨਾਲ ਛੇਵੇਂ ਪਾਤਸ਼ਾਹ ਵੇਲੇ। ਸੋ ਉਹਦੇ ਵਿੱਚ ਜਿਹੜਾ ਲੱਲਾ ਬੇਗ ਸੀਗਾ ਉਹ ਉਹਨਾਂ ਦਾ ਜਰਨੈਲ, ਉਹ ਮਾਰਿਆ ਜਾਂਦਾ ਅਤੇ ਉੱਥੇ ਜਿਹੜਾ ਹੈਗਾ ਗੁਰੂ ਜੀ ਦੀ ਜਿੱਤ ਹੁੰਦੀ ਹੈ। ਸੋ ਕਾਲੇ ਬਾਗ ਦਾ ਪਾਤਸ਼ਾਹੀ ਛੇਵੀਂ ਦਾ ਇਤਿਹਾਸ ਹੈ। ਸੋ ਭਾਈ ਰੂਪਾ ਪਿੰਡ ਵੈਸੇ ਹੀ ਸਾਰਾ ਜਿਹੜਾ ਹੈਗਾ ਉਹ ਗੁਰੂ ਹਰਗੋਬਿੰਦ ਸਾਹਿਬ ਨੇ ਵਸਾਇਆ, ਉਹਨਾਂ ਨੇ ਮੂਹੜੀ ਗੱਡੀ। ਇਸ ਤੋਂ ਬਾਅਦ ਅੱਗੇ ਆਪਾਂ ਇਹਦੇ ਹੋਰ ਇੱਕ ਦੋ ਇਤਿਹਾਸਕ ਗੁਰਦੁਆਰੇ ਉਹ ਦੇਖਦੇ ਹਾਂ, ਚੱਲਦੇ ਹਾਂ। ਇਹ ਉਹ ਪਵਿੱਤਰ ਸਰੋਵਰ ਹੈ ਜਿਹੜੀ ਪਹਿਲਾਂ ਢਾਬ ਹੁੰਦੀ ਸੀ ਅਤੇ ਜਿਹੜੀ ਭਾਈ ਯੋਧਾ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਦੱਸਿਆ ਸੀ ਵੀ ਭਾਈ ਰੂਪੇ ਤੋਂ 2 ਮੀਲ ਦੂਰ ਦੱਖਣ ਵੱਲ ਇੱਕ ਢਾਬ ਹੈ। ਸੋ ਉਹਨੂੰ ਹੁਣ ਇੱਕ ਸਰੋਵਰ ਦੇ ਰੂਪ ਵਿੱਚ ਢਾਲ ਦਿੱਤਾ ਗਿਆ। ਸਰੋਵਰ ਤੋਂ ਜਦੋਂ ਤੁਸੀਂ ਅੰਦਰ ਦਾਖਲ ਹੁੰਦੇ ਹੋ, ਸੱਜੇ ਪਾਸੇ ਪੁਰਾਣੀ ਇਮਾਰਤ ਹੈ ਜਿੱਥੇ ਹੁਣ ਸਮਾਨ ਵਗੈਰਾ ਰੱਖਿਆ ਹੋਇਆ, ਅਤੇ ਇੱਧਰਲੇ ਪਾਸੇ ਖੱਬੇ ਪਾਸੇ ਗੁਰੂ ਘਰ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਕਬੂਤਰ, ਮੋਰ ਅਤੇ ਹੋਰ ਜਿਹੜੇ ਜਾਨਵਰ ਆ ਉਹ ਪੰਛੀ ਪਾਲ ਰੱਖੇ ਨੇ। ਇੱਥੋਂ ਇੱਕ ਨਿੱਕਾ ਗੇਟ ਹੈ, ਉਸ ਗੇਟ ਦੇ ਅੰਦਰ ਦਾਖਲ ਹੁੰਦੇ ਜਦੋਂ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ ਜਾਂਦੀ ਹੈ। ਅਤੇ ਇੱਥੇ ਹੀ ਖੱਬੇ ਪਾਸੇ ਉਹ ਜਿਹੜਾ ਸੁੱਕੇ ਜਿਹੇ ਪੱਤਿਆਂ ਵਾਲਾ ਦਰੱਖਤ ਹੈ ਉਹ ਕਰੀਰ ਹੈ। ਇਸ ਕਰੀਰ ਦੇ ਨਾਲ ਹੀ ਗੁਰੂ ਸਾਹਿਬ ਨੇ ਇੱਥੇ ਦੀਵਾਨ ਲਾਇਆ ਹੈ ਅਤੇ ਭਾਈ ਬਿਧੀ ਚੰਦ ਨੇ ਇਸ ਕਰੀਰ ਦੇ ਨਾਲ ਘੋੜਾ ਬੰਨ੍ਹਿਆ ਆ ਕੇ ਅਤੇ ਗੁਰੂ ਸਾਹਿਬ ਤੋਂ ਥਾਪੜਾ ਲਿਆ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਸੋ ਉਹ ਖਿਤਾਬ ਪ੍ਰਾਪਤ ਕੀਤਾ। ਅਤੇ ਨਾਲ ਹੀ ਇੱਕ ਜੰਡ ਹੈ। ਇਸ ਜੰਡ ਬਾਰੇ ਇਹ ਹੈ ਵੀ ਉਸ ਤੋਂ ਬਾਅਦ ਕਾਫੀ ਸਮਾਂ ਬਾਅਦ ਇਹ ਜੰਡ ਆਪਣੇ ਆਪ ਥੱਲੋਂ ਪੱਥਰ ਪਾੜ ਕੇ ਅਤੇ ਪ੍ਰਗਟ ਹੋਇਆ ਜਾਂ ਕਹਿ ਦਈਏ ਉੱਗਿਆ ਹੈਗਾ। ਉਹ ਵੀ ਉਵੇਂ ਰੱਖਿਆ ਹੋਇਆ ਭਾਈ ਇਹਦਾ ਇੱਕ ਵਿਲੱਖਣ ਇਤਿਹਾਸ ਆ, ਉਹ ਇੱਥੇ ਲਿਖਿਆ ਹੋਇਆ। ਜਥੇਦਾਰ ਦਾ ਨਾਮ ਇਹਨਾਂ ਨੇ ਇੱਥੋਂ ਮਿਟਾ ਤਾ ਹੈਗਾ, ਪਤਾ ਨਹੀਂ ਕਿਹੜੇ ਜਥੇਦਾਰ ਵੇਲੇ ਸੀਗੇ। ਸੋ ਇਹੀ ਉਹ ਇਮਾਰਤ ਹੈ ਜਿੱਥੇ ਪਹਿਲਾਂ ਗੁਰੂ ਸਾਹਿਬ ਇੱਕ ਥੜੇ ਦੇ ਉੱਪਰ ਸ਼ਮਿਆਨਾ ਲਾ ਕੇ ਸੰਗਤਾਂ ਨੂੰ ਦਰਸ਼ਨ ਦਿਆ ਕਰਦੇ ਸਨ ਅਤੇ ਉਹਨਾਂ ਦੇ ਜਿਹੜੇ ਹੈਗੇ ਆ ਦੁੱਖ ਦਰਦ ਦੂਰ ਕਰਦੇ ਸਨ। ਉਸ ਤੋਂ ਬਾਅਦ ਹੁਣ ਇਹ ਗੁਰਦੁਆਰਾ ਸਾਹਿਬ ਵਿੱਚ ਤਬਦੀਲ ਕਰ ਦਿੱਤੀ ਗਈ ਹੈ। ਰਾਮਪੁਰਾ ਤਹਿਸੀਲ ਦੇ ਵਿੱਚ ਆਉਂਦਾ ਭਾਈ ਰੂਪਾ ਪਿੰਡ ਬਠਿੰਡੇ ਤੋਂ 47, ਬਰਨਾਲੇ ਤੋਂ 33 ਭਦੌੜ ਤੋਂ 15 ਅਤੇ ਦੀਨਾ ਜਿਹੜਾ ਕਾਂਗੜ ਦੇ ਕੋਲ ਆ ਉੱਥੋਂ 12 ਕਿਲੋਮੀਟਰ ਹੈ। ਸੋ ਪਿੰਡ ਨੂੰ ਪਹੁੰਚਣ ਦੇ ਲਈ ਕਾਫੀ ਸੜਕਾਂ ਹੈ। ਆਸੇ ਪਾਸੇ ਜਿਹੜੇ ਇਤਿਹਾਸਕ ਪਿੰਡ ਹੈ, ਦੀਨਾ, ਕਾਂਗੜ, ਦਿਆਲਪੁਰਾ ਭਾਈ ਕਾ, ਸਮਾਧ ਭਾਈ ਕੀ, ਗੁੰਮਟੀ ਕਲਾਂ, ਕਾਫੀ ਸਾਰੇ ਜਿਹੜੇ ਇਤਿਹਾਸਕ ਪਿੰਡ ਹੈ ਜਿੱਥੇ ਇਤਿਹਾਸਕ ਗੁਰਦੁਆਰੇ ਨੇ। ਅਤੇ ਇਹ ਪਿੰਡ ਵੀ ਨਿੱਕੀ ਨਿੱਕੀ ਇੱਟ ਦੇ ਬਣੇ ਇਹਨਾਂ ਦਰਵਾਜ਼ਿਆਂ ਦੇ ਨਾਲ ਪੁਰਾਣਾ ਪਿੰਡ ਹੈ ਅਤੇ ਸੋਹਣਾ ਪਿੰਡ ਹੈ ਮਤਲਬ। ਅਤੇ ਜੇ ਕਿਸੇ ਨੇ ਆਉਣਾ ਹੋਵੇ ਤਾਂ ਈਜ਼ੀਲੀ ਇੱਥੇ ਆ ਸਕਦਾ। ਗੁਰੂ ਗੋਬਿੰਦ ਸਿੰਘ ਮਾਰਗ ਤੋਂ ਵੀ ਇਹ ਨੇੜੇ ਪੈ ਜਾਂਦਾ ਅਤੇ ਇੱਕ ਵਾਰੀ ਜ਼ਰੂਰ ਬੱਚਿਆਂ ਨੂੰ ਅਤੇ ਤੁਸੀਂ ਦੇਖਣਾ ਚਾਹੀਦਾ, ਦਰਸ਼ਨ ਮੇਲੇ ਕਰਨੇ ਚਾਹੀਦੇ। ਸੋ ਪਿੰਡ ਹੋ ਗਏ ਜਾਂ ਸ਼ਹਿਰ ਹੋ ਗਏ ਜਾਂ ਗੁਰਦੁਆਰਾ ਸਾਹਿਬ ਹੋ ਗਏ, ਉਹ ਆਪਣੀ ਜਿਹੜੇ ਹੈਗੇ ਰੂਪ ਬਦਲਦੇ ਰਹਿੰਦੇ ਕਿਉਂਕਿ ਲੋਕ ਉਹਨਾਂ ਨੂੰ ਉਸਾਰਦੇ ਰਹਿੰਦੇ ਆ। ਜਦੋਂ ਤੁਸੀਂ ਇਸ ਗੁਰੂ ਘਰ ਆਉਂਦੇ ਹੋ ਤਾਂ ਸਾਹਮਣੇ ਆ ਇੱਕ ਪੁਰਾਣਾ ਘਰ ਹੈ ਨਿੱਕੀ ਇੱਟ ਦਾ ਦਰਵਾਜ਼ੇ ਵਾਲਾ, ਅਤੇ ਆਹ ਇਹਨਾਂ ਨੇ ਦੀਵਾਨ ਹਾਲ ਬਣਾਇਆ SGPC ਨੇ ਜਾਂ ਗੁਰੂ ਜਿਹੜੀਆਂ ਪਿੰਡ ਦੀਆਂ ਸੰਗਤਾਂ ਨੇ। ਪਹਿਲਾਂ ਗੁਰਦੁਆਰਾ ਸਾਹਿਬ ਸਾਹਮਣੇ ਜਿੱਥੇ ਉਹ ਕਾਰ ਖੜ੍ਹੀ ਹੈ ਉੱਥੇ ਹੁੰਦਾ ਸੀਗਾ। ਉੱਥੇ ਹੁਣ ਇੱਕ ਛੋਟਾ ਜਿਹਾ ਕਮਰਾ ਭਾਈ ਰੂਪ ਚੰਦ ਜੀ ਦੀ ਯਾਦ ਵਿੱਚ ਬਣਾ ਤਾ, ਥੱਲੇ ਦੀਵਾਨ ਹਾਲ ਬਣਾ ਕੇ ਉੱਪਰ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾ ਦਿੱਤੀ ਗਈ ਹੈ। ਅਤੇ ਜਦੋਂ ਤੁਸੀਂ ਇੱਥੇ ਆਉਂਦੇ ਤੁਹਾਨੂੰ ਇੱਕ ਫੀਲ ਹੋਊਗਾ ਵੀ ਇੱਕ ਜਿਵੇਂ ਵਿਹੜਾ ਜਿਹਾ ਖੁੱਲ੍ਹਦਾ ਨਾ, ਇੱਕ ਪਿੰਡ ਦਾ ਵਿਹੜਾ ਜਾਂ ਇੱਕ ਪਿੰਡ ਦੀ ਖੁੱਲ੍ਹੀ ਜਗ੍ਹਾ, ਉਹ ਫੀਲ ਹੋਊਗੀ। ਖੱਬੇ ਹੱਥ ਪੌੜੀਆਂ ਚੜ੍ਹਦੇ ਦਰਬਾਰ ਸਾਹਿਬ ਨੂੰ, ਛੇਵੀਂ ਪਾਤਸ਼ਾਹੀ ਦੇ ਯਾਦ 'ਚ ਬਣਿਆ ਹੋਇਆ ਦਰਬਾਰ ਸਾਹਿਬ। ਇਹ ਸਾਰੇ ਭਾਈ ਰੂਪ ਚੰਦ ਦੇ ਜਿਹੜੇ ਪਰਿਵਾਰ ਹੈ, ਗਾਂਹ ਬੱਚੇ ਆ, ਉਹਨਾਂ ਦਾ ਸਾਰਿਆਂ ਦਾ ਘਰ ਹੈ। ਸਾਹਮਣੇ ਜਿਹੜੀ ਆ ਗਲੀ ਹੈ, ਭੀੜੀ ਗਲੀ, ਇੱਥੇ ਉਹ ਰੱਥ ਖੜ੍ਹਾ ਜਿਹੜਾ ਕਿ ਮਾਤਾ ਗੰਗਾ ਜੀ ਅਤੇ ਉਸ ਤੋਂ ਬਾਅਦ ਪੰਜਾਬ ਕੌਰ, ਰਾਮ ਰਾਏ ਉਹਨਾਂ ਨੇ ਵਰਤਿਆ ਸੀਗਾ। ਅਤੇ ਇੱਧਰਲੇ ਪਾਸੇ ਆਹ ਜਿਹੜਾ ਘਰ ਹੈਗਾ ਇਹ ਭਾਈ ਰੂਪ ਚੰਦ ਜੀ ਦਾ ਪੁਰਾਣਾ ਘਰ ਹੈ। ਇੱਥੇ ਹੁਣ ਵੀ ਉਹਨਾਂ ਦੇ ਜਿਹੜੇ ਹੈਗੇ ਆ ਵੰਸ਼ ਰਹਿੰਦਾ ਹੈਗਾ। ਅਤੇ ਆਹ ਜਿਹੜੀ ਪਹਿਲਾਂ ਪੁਰਾਣੀ ਇਮਾਰਤ ਸੀ ਗੁਰਦੁਆਰਾ ਸਾਹਿਬ ਦੀ, ਉਹਨੂੰ ਤੋੜ ਕੇ ਇੱਕ ਛੋਟੀ ਗੁਰਦੁਆਰਾ, ਛੋਟਾ ਕਮਰਾ ਅਤੇ ਵਿੱਚ ਭਾਈ ਰੂਪ ਚੰਦ ਜੀ ਦੀ ਫੋਟੋ ਯਾਨੀ ਕਿ ਇੱਕ ਤਸਵੀਰ ਅਤੇ ਨਾਲ ਜਿਹੜੇ ਹੈਗੇ ਆ ਹੋਰ ਸਜਾਵਟੀ ਸਮਾਨ ਰੱਖ ਦਿੱਤਾ ਗਿਆ। ਅਤੇ ਇੱਧਰਲੇ ਪਾਸੇ ਇਤਿਹਾਸ ਹੈ, ਇਤਿਹਾਸ ਪੜ੍ਹ ਕੇ ਤੁਸੀਂ ਇਤਿਹਾਸ ਦਾ ਸਕਰੀਨਸ਼ੋਟ ਲੈ ਕੇ ਪੜ੍ਹ ਸਕਦੇ ਹੋ। ਵੈਸੇ ਵੀ ਗੂਗਲ 'ਤੇ ਬਹੁਤ ਇਤਿਹਾਸ ਮਿਲਦਾ ਭਾਈ ਰੂਪੇ ਬਾਰੇ ਅਤੇ ਭਾਈ ਰੂਪ ਚੰਦ ਬਾਰੇ। ਭਾਈ ਰੂਪਾ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ, ਪਿੱਛੇ ਇਹਦੀ ਇਮਾਰਤ ਹੈ, ਥੱਲੇ ਇਹਦਾ ਦੀਵਾਨ ਹਾਲ ਹੈ ਜਿੱਥੇ ਪਾਰਕਿੰਗ ਵੀ ਹੈ ਕਾਰਾਂ ਦੀ। ਅਤੇ ਜੇ ਭਾਈ ਰੂਪਾ ਪਿੰਡ ਦੀ ਗੱਲ ਕਰੀਏ ਤਾਂ ਭਾਈ ਰੂਪਾ ਪਿੰਡ ਜਿਹੜਾ ਹੈਗਾ ਮਹਾਰਾਜ ਨੇ ਆਪਦੇ ਹੱਥੀਂ ਵਸਾਇਆ। ਤਾਂ ਗੱਲ ਕਿੱਥੋਂ ਚੱਲਦੀ ਆ ਤਾਂ ਵੱਡਾ ਘਰ ਅੰਮ੍ਰਿਤਸਰ ਵਾਲੇ ਪਾਸੇ, ਮਾਝੇ ਵਾਲੇ ਪਾਸੇ ਆਕਲ ਸਿੰਘ ਜੀ ਦੀ ਸੁਪੁੱਤਰੀ ਬੀਬੀ ਸੂਰਤੀ, ਬੀਬੀ ਸੂਰਤੀ ਦਾ ਵਿਆਹ ਤੁਕਲਾਣੀਆਂ ਪਿੰਡ ਦੇ ਸੁਲਤਾਨ ਸੈਦੇ ਦੇ ਸੁਪੁੱਤਰ ਬਾਬਾ ਸਾਧੂ ਜੀ ਨਾਲ ਹੁੰਦਾ। ਅਤੇ ਬਾਬਾ ਸਾਧੂ ਜੀ ਦੇ ਘਰ ਹੀ 1671 ਨੂੰ ਭਾਈ ਰੂਪ ਚੰਦ ਜੀ ਜਨਮ ਲੈਂਦੇ ਆ। ਸੋ ਭਾਈ ਰੂਪ ਚੰਦ ਜਨਮ ਲੈਂਦੇ ਆ। ਭਾਈ ਰੂਪ ਚੰਦ ਅਤੇ ਉਹਨਾਂ ਦੇ ਪਿਤਾ ਬਾਬਾ ਸਾਧੂ ਜਿਹੜੇ ਸੀਗੇ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਿੱਖ ਸੀਗੇ। ਤਾਂ ਉਹਨਾਂ ਦੇ ਕਹਿਣ 'ਤੇ ਮਹਾਰਾਜ ਨੇ ਇਹ ਤੁਕਲਾਣੀਆਂ ਪਿੰਡ ਤੋਂ ਇੱਕ ਤੀਰ ਛੱਡਿਆ ਅਤੇ ਇੱਧਰਲੇ ਪਾਸੇ ਇੱਕ ਮੋੜੀ ਗੱਡੀ, ਅਤੇ ਮੋੜੀ ਅੱਜ ਵੀ ਮੌਜੂਦ ਹੈ। ਉਸ ਮੋੜੀ ਗੱਡਣ ਤੋਂ ਬਾਅਦ ਇਹ ਪਿੰਡ ਵਸਾਇਆ ਭਾਈ ਰੂਪਾ ਉਹਨਾਂ ਦੇ ਨਾਮ 'ਤੇ। ਅਤੇ ਉਹਨਾਂ ਨੂੰ ਕਿਹਾ ਭਾਈ ਵੀ ਹੁਣ ਤੁਸੀਂ ਇੱਥੇ ਹੀ ਰਹਿ ਕੇ ਸੇਵਾ ਕਰਨੀ ਹੈ। ਲੰਗਰਾਂ ਦੀ ਸੇਵਾ ਕੀਤੀ। ਇੱਕ ਰੱਥ ਹੈ ਇੱਥੇ, ਇੱਕ ਘਰ ਦੇ ਵਿੱਚ ਉਹਨਾਂ ਦੇ ਜਿਹੜੀ ਪੀੜ੍ਹੀ ਹੈ ਉਸ ਘਰ ਨੇ ਸਾਂਭਿਆ ਹੋਇਆ ਇੱਕ ਰੱਥ ਹੈ। ਉਹ ਰੱਥ ਕਿਹਾ ਜਾਂਦਾ ਵੀ ਬੀਬੀ ਮਾਤਾ ਗੰਗਾ ਜੀ ਨੇ ਜਦੋਂ ਬਾਬਾ ਬੁੱਢਾ ਜੀ ਕੋਲ ਗਏ ਸੀ ਉਹ ਵਰਤਿਆ ਸੀਗਾ। ਉਸ ਤੋਂ ਬਾਅਦ ਰਾਮ ਰਾਏ ਨੇ, ਗੁਰੂ ਹਰਰਾਏ ਜੀ ਦੇ ਜਿਹੜੇ ਭਰਾਤਾ ਸੀਗੇ ਰਾਮ ਰਾਏ, ਉਹਨਾਂ ਨੇ ਜਦੋਂ ਔਰੰਗਜ਼ੇਬ ਦੇ ਨਾਲ ਮਿਲਣੀ ਕੀਤੀ ਸੀ ਉਹ ਰੱਥ ਵਰਤਿਆ ਸੀ। ਤਾਂ ਬਾਅਦ ਦੇ ਵਿੱਚ ਉਹ ਰੱਥ ਦੇਹਰਾਦੂਨ ਚਲਾ ਜਾਂਦਾ। ਜਦੋਂ ਹਰਰਾਏ ਸਾਹਿਬ, ਜਦੋਂ ਜਿਹੜੇ ਰਾਮ ਰਾਏ ਆ ਉਹ ਚਲਾਣਾ ਕਰਦੇ ਆ, ਤਾਂ ਉਹਨਾਂ ਦੇ ਜਿਹੜੇ ਮਹਿਲ ਸੀਗੇ ਜਾਂ ਪਤਨੀ ਸੀਗੇ ਮਾਤਾ ਪੰਜਾਬ ਕੌਰ, ਉਹਨਾਂ ਨੇ ਵਿਰਲਾਪ ਦੇ ਵਿੱਚ ਆ ਕੇ ਕਿਹਾ ਸੀ ਭਾਈ ਵੀ ਸੰਗਤ ਦੇ ਵਿੱਚੋਂ ਕੋਈ ਵੀ ਰੱਥ ਨੂੰ ਲਿਜਾ ਸਕਦਾ, ਪਰ ਬਿਨਾਂ ਬਲਦ ਜਾਂ ਬਿਨਾਂ ਘੋੜੇ ਤੋਂ ਲੈ ਕੇ ਜਾਣਾ ਪਊਗਾ। ਤਾਂ ਭਾਈ ਰੂਪ ਚੰਦ ਜੀ ਦੇ ਸੁਪੁੱਤਰ ਗਿਆਨ ਚੰਦ ਜੀ ਅਤੇ ਨਾਲ ਉਹਨਾਂ ਦੇ ਭਰਾ ਜਾ ਕੇ ਬਿਨਾਂ ਬਲਦਾਂ ਤੋਂ, ਬਿਨਾਂ ਘੋੜਿਆਂ ਤੋਂ ਆਪਦੇ ਹੱਥੀਂ ਉਹ ਰੱਥ ਖਿੱਚ ਕੇ ਇੱਥੇ ਲਿਆਏ ਸੀ। ਬਹੁਤ ਸੋਹਣਾ ਰੱਥ ਆ ਉਹ, ਦੇਖਣ ਵਾਲੀ ਚੀਜ਼ ਆ, ਉਹ ਵੀ ਤੁਹਾਨੂੰ ਵੀਡੀਓ 'ਚ ਅੱਗੇ ਦਿਖਾਵਾਂਗੇ। ਸੋ ਪੰਜਾਬ ਦਾ ਇਤਿਹਾਸ, ਇਹ ਇਲਾਕਾ ਜਿੰਨਾ ਵੀ ਹੈਗਾ, ਦੀਨਾ ਕਾਂਗੜ ਵਾਲਾ, ਜਿਵੇਂ ਕਾਲੇ ਕੇ ਬਾਗ ਅੱਗੇ ਗੁਰਦੁਆਰਾ ਹੈਗਾ ਜਿੱਥੇ ਘੋੜਾ ਦਿਲਬਾਗ ਅਤੇ ਗੁਲਬਾਗ ਪੇਸ਼ ਕੀਤੇ ਸੀਗੇ ਬਾਬਾ ਬਿਧੀ ਚੰਦ ਨੇ, ਜਿਹੜੇ ਕਰੋੜੀਮਲ ਤੋਂ ਖੋਹ ਲਏ ਸੀਗੇ, ਉਹ ਵੀ ਇੱਥੇ ਹੀ ਹੈ। ਯਾਨੀ ਕਿ ਜਿੰਨਾ ਵੀ ਏਰੀਆ ਹੈਗਾ ਉਹਦੇ 'ਚ ਸਿੱਖੀ ਦੇ ਕਾਫੀ ਇਤਿਹਾਸ ਦੇ ਸਰੋਤ ਮਿਲਦੇ ਨੇ। ਆਉਣਾ ਬਣਦਾ ਇੱਥੇ ਅਤੇ ਦੇਖਣਾ ਚਾਹੀਦਾ ਸਾਨੂੰ। ਦਰਬਾਰ ਸਾਹਿਬ ਦੇ ਦੀਵਾਨ ਹਾਲ ਤੋਂ ਦਿਖਾਈ ਦਿੰਦੀ ਇੱਕ ਭੀੜੀ ਤੰਗ ਗਲੀ ਦੇ ਵਿੱਚ ਤੁਸੀਂ ਦਾਖਲ ਹੁੰਦੇ ਜਦੋਂ, ਤਾਂ ਤੁਹਾਨੂੰ ਦਾਖਲ ਹੋਣ ਤੋਂ ਬਾਅਦ ਸਾਹਮਣੇ ਇੱਕ ਜੋਤਾਂ ਲੱਗਣ ਵਾਲੀ ਇੱਕ ਕਮਰਾ ਦਿਖਾਈ ਦੇਊਗਾ ਅਤੇ ਕਮਰੇ ਦੇ ਸੱਜੇ ਹੱਥ ਜਿਹੜਾ ਹੈਗਾ ਸ਼ੀਸ਼ਿਆਂ ਦੇ ਉੱਤੇ ਕੱਪੜਾ ਵੀ ਲੱਗਿਆ ਦਿਖਾਈ ਦੇਊਗਾ। ਇਹੀ ਉਹ ਰੱਥ ਵਾਲਾ ਕਮਰਾ ਹੈ।
ਹੁਣ ਉਹਨਾਂ ਨੇ ਸ਼ੀਸ਼ੇ ਲਾਤੇ ਜਿਹਨੇ ਬਾਬਿਆਂ ਜੀ ਨੇ, ਇਹ ਦੂਰੋਂ ਦਰਸ਼ਨ ਮੇਰਾ ਕਰੋ।
ਹਾਂ, ਦੂਰੋਂ ਦਰਸ਼ਨ ਕਰੋ। ਨਹੀਂ ਨਹੀਂ, ਠੀਕ ਹੈ, ਬਹੁਤ ਵਧੀਆ।
ਇਹ ਅੱਗੇ ਜਿਹੜਾ ਮੜਿਆ ਵਾ ਸੀ ਇਹ ਚੰਮ ਚ ਸੀ, ਇਹ ਬੁੜੀਆਂ ਨੇ ਮਲ ਮਲ ਉਹ ਚੰਮ ਵੀ ਲਾਤਾ।
ਹੂੰ, ਠੀਕ ਹੈ। ਹਾਂ, ਠੀਕ ਹੈ।
ਕਿਉਂ? ਬੁੜੀਆਂ ਨੇ ਗੱਲ ਨੂੰ ਵੇਂਦੀਆਂ ਨੇ।
ਹੂੰ,
ਇਹ ਚੀਜ਼ ਹੁੰਦੀ ਹੈ ਦਰਸ਼ਨ।
ਦਰਸ਼ਨ ਹੋ ਗਏ, ਠੀਕ ਹੈ।
ਇੱਥੇ ਵੀ ਉਹੀ ਚੀਜ਼ ਹੈ। ਜੇ ਹੁਣ ਉਹਨਾਂ ਨੇ ਕੀ ਹੈ, ਪਹਿਲਾਂ ਇਹਦੇ ਤੋਂ ਸਾੜ ਸਾਥੋਂ ਲਾਹੇ ਨਹੀਂ ਸੀ ਜਾਂਦੇ, ਇੰਨਾ ਸਾੜ ਚੜ ਜਾਂਦਾ ਸੀ।
ਹੂੰ, ਠੀਕ ਹੈ।
ਇੱਥੇ ਕੋਈ ਸੁੱਖ ਸੁੱਖ ਲਾ ਉਹੀ ਪੂਰੀ ਹੋ ਜਾਂਦੀ।
ਹਾਂ, ਨਹੀਂ, ਠੀਕ ਹੈ।
ਆਹ ਸਥਾਨ ਜਿਹੜੀ ਮਰਜ਼ੀ ਸੁੱਖ ਜਾ, ਜਦੋਂ ਜੇ ਕਿਸੇ ਦੀ ਸੁੱਖ ਪੂਰੀ ਹੋ ਜਾਣੀ, ਉਹਨੇ ਅਗਲੇ ਨੇ ਉਦੋਂ ਸਾੜ ਚੜਾਉਂਦੇ ਸੀ ਜਾਂ ਅਗਲੇ, ਹੁਣ ਤਾਂ ਅਗਲਾ ਪੈਸੇ ਟੇਕ ਦਿੰਦਾ।
ਹਾਂਜੀ, ਠੀਕ ਹੈ।
ਇਹ ਤੋਂ ਅਸੀਂ ਮਹੀਨੇ ਪਿੱਛੋਂ ਸਾੜਨਾ, ਫਿਰ ਅਸੀਂ ਜਿਵੇਂ ਆਨੰਦਪੁਰ ਆ ਜਾਂ ਕਿਤੇ ਵੀ ਆ, ਇਹ ਸਾੜ ਫਿਰ ਇੱਥੋਂ ਉੱਥੋਂ ਤੱਕ ਜਾਂਦੇ ਸੀ। ਹੁਣ ਇਹ ਬਾਬਾ ਜੀ ਨੇ ਇੱਕ ਸਾੜ ਆ ਉਧਰੋਂ ਬਣਾਈ ਬਾਹਰੋਂ ਆ, ਉਹਨਾਂ ਨੇ ਫਿਰ ਸਾਰਾ ਤਿਆਰ ਦੁਬਾਰੇ ਕਰਿਆ।
ਠੀਕ ਹੈ। ਨਹੀਂ ਨਹੀਂ, ਠੀਕ। ਨਹੀਂ ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ ਬਣਿਆ, ਬਹੁਤ ਸੋਹਣਾ।
ਹਾਂਜੀ, ਉਹਨਾਂ ਨੇ ਕਹਿਤਾ ਵੀ ਹੁਣ ਉਹ ਇਹ ਹੈ, ਹੁਣ ਉਹ ਕਹਿੰਦੇ ਵੀ ਜੇ ਸਾੜ ਆਪਾਂ ਬਣਾਉਣਾ ਸਾਲ ਤੋਂ ਬਣਾਉਣਾ, ਜਿਹਨੇ ਦੇਣਾ ਉਹ ਪੂਜਾ ਇਹਦੇ 'ਚ ਸਾਨੂੰ ਦੇ ਦੇ।
ਠੀਕ ਹੈ। ਹਾਂ, ਨਹੀਂ, ਠੀਕ ਹੈ ਜੀ।
ਇਹ ਐਵੇਂ ਹੁਣ ਆਪਾਂ ਕੱਪੜਾ ਲੈ ਲੈ ਧਰੀ ਚਲੋ, ਉਹਦਾ ਕੀ ਫਾਇਦਾ।
ਨਹੀਂ ਫਾਇਦਾ, ਨਹੀਂ ਫਾਇਦਾ ਜੀ।
ਹੁਣ ਆ ਉੱਧਰਲਾ ਬਾਹਰਲਾ ਬਣਾ ਕੇ।
ਸੋ ਇਹ ਹੈ ਜੀ ਉਹ ਇਤਿਹਾਸਕ ਤੇ ਦਰਸ਼ਨੀ ਰੱਥ। ਲੋਕ ਕਥਾ ਦੇ ਮੁਤਾਬਕ ਜਾਂ ਸਿੱਖ ਇਤਿਹਾਸ ਦੇ ਜਿਹੜੇ ਤੱਥਾਂ ਦੇ ਮੁਤਾਬਕ ਕਿਹਾ ਜਾਂਦਾ ਵੀ ਇਹ ਰੱਥ ਜਿਹੜਾ ਹੈਗਾ ਗੁਰੂ ਰਾਮਦਾਸ ਜੀ ਨੂੰ ਕਸ਼ਮੀਰ ਦੀ ਸੰਗਤ ਨੇ ਭੇਂਟ ਕੀਤਾ ਸੀ ਅਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਜੀ, ਗੁਰੂ ਅਰਜਨ ਪਾਤਸ਼ਾਹ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਜੀ, ਉਹਨਾਂ ਨੇ ਵਰਤਿਆ। ਮਾਤਾ ਗੰਗਾ ਜੀ ਜਦੋਂ ਬਾਬਾ ਬੁੱਢਾ ਜੀ ਕੋਲੇ ਆਸ਼ੀਰਵਾਦ ਲੈਣ ਗਏ ਸੀ ਤਾਂ ਇਸੇ ਰੱਥ 'ਤੇ ਗਏ ਸੀ। ਉਸ ਤੋਂ ਬਾਅਦ ਔਰੰਗਜ਼ੇਬ ਦੇ ਕੋਲੇ ਜਦੋਂ ਰਾਮ ਰਾਏ ਨੂੰ ਭੇਜਿਆ ਗਿਆ ਸੀ, ਉਹ ਵੀ ਇਸੇ ਰੱਥ 'ਤੇ ਗਿਆ ਸੀ ਅਤੇ ਉਸ ਤੋਂ ਬਾਅਦ ਇਹ ਰੱਥ ਦੇਹਰਾਦੂਨ ਲੈ ਗਿਆ ਸੀ ਰਾਮ ਰਾਏ। ਤਾਂ ਰਾਮ ਰਾਏ ਦੇ ਚਲਾਣਾ ਕਰਨ ਤੋਂ ਬਾਅਦ ਮਾਤਾ ਪੰਜਾਬ ਕੌਰ ਨੇ ਰੱਥ ਤੁਹਾਨੂੰ ਉਹ ਪਿੱਛੇ ਮੈਂ ਦੱਸਿਆ ਹੀ ਹੈਗਾ ਵੀ ਵਾਪਸ ਫਿਰ ਉਹ ਇੱਥੇ ਗਿਆਨ ਚੰਦ ਜੀ ਲੈ ਕੇ ਆਏ। ਭਾਈ ਰੂਪ ਚੰਦ ਜੀ ਦੇ ਘਰ ਦੀ ਇਮਾਰਤ ਨੂੰ ਗੁਰਦੁਆਰਾ ਸਾਹਿਬ ਤਬਦੀਲ ਕੀਤਾ ਗਿਆ ਅਤੇ ਆਹ ਚੁੱਲ੍ਹੇ ਆ ਅਤੇ ਆਹ ਸਾਹਮਣੇ ਉਹ ਇਤਿਹਾਸਕ ਮੋੜੀ ਹੈ ਜਿਹੜੀ ਅੱਜ ਵੀ ਮਤਲਬ 400 ਸਾਲਾਂ ਬਾਅਦ ਵੀ ਲੱਕੜ ਜਿਹੜੀ ਹੈਗੀ ਹੈ ਨਾ ਗਲੀ ਹੈ ਅਤੇ ਨਾ ਹੀ ਉਹਨੂੰ ਸਿਉਂਕ ਪਈ ਹੈ। ਸੋ ਉਹਨੂੰ ਹੁਣ ਇਹਨਾਂ ਨੇ ਸ਼ੀਸ਼ੇ ਵਿੱਚ ਜੜਤਾ ਹੈਗਾ ਸੰਗਤਾਂ ਦੇ ਦਰਸ਼ਨ ਲਈ। ਸੋ ਇੱਧਰਲੇ ਖੱਬੇ ਹੱਥ ਜਿਹੜਾ ਹੈਗਾ ਲੰਗਰ ਹਾਲ ਹੈ ਅਤੇ ਆਹ ਇੱਟਾਂ ਦੇ ਵਿੱਚ, ਪੁਰਾਣੀਆਂ ਇੱਟਾਂ ਦੇ ਵਿੱਚ ਉਵੇਂ ਹੀ ਥੋੜ੍ਹੀ ਜਗ੍ਹਾ ਜਿਹੜੀ ਹੈਗੀ ਮੋੜੀ ਹੈ ਉਹਨੂੰ ਇਹਨਾਂ ਨੇ ਕਵਰ ਕਰਤਾ, ਯਾਨੀ ਕਿ ਮੋੜੀ ਗੱਡੀ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਅਤੇ ਪਿੰਡ ਬੰਨ੍ਹਿਆ ਸੀਗਾ। ਸੋ ਇਹ ਸਾਰਾ ਜਿਹੜਾ ਘਰ ਸੀਗਾ ਉਹਨੂੰ ਤਬਦੀਲ ਕਰਤਾ ਸੀਗਾ ਗੁਰਦੁਆਰੇ ਵਿੱਚ।
ਪੜ੍ਹ ਲਏ ਤੇ ਇਤਿਹਾਸ ਵੀ ਉਹਨਾਂ ਦਾ ਲਿਖਿਆ ਹੋਇਆ। ਗੁਰਦੁਆਰਾ ਜੀ ਟੁੱਟੀ।
ਇਹ ਤਾਂ ਸ੍ਰੀ ਮੁਕਤਸਰ ਸਾਹਿਬ ਦਾ ਹੀ ਹੈ ਜੀ ਆਪਣਾ ਦਰਬਾਰ ਸਾਹਿਬ।
ਆ ਗਿਆ ਨਾ ਤੁਹਾਡਾ?
ਹਾਂਜੀ, ਉਹੀ ਹੈ।
ਆ ਗਿਆ, ਆ ਗਿਆ। ਅਸਲ ਆਹ ਘੋਰੇ 'ਚ ਰਹਿੰਦੇ ਰਹੇ।
ਠੀਕ ਹੈ ਜੀ।
ਉਹ ਬਾਈਆਂ ਨੂੰ ਵੀ ਸੱਦ ਲਓ, ਕੋਈ ਦਿੱਕਤ ਨਹੀਂ।
ਹਾਂਜੀ, ਸੱਦ
ਕਿਤੋਂ ਦੇ ਆ, ਤੁਹਾਡੇ ਨਾਲ ਦੇ ਤੇ ਬਾਹਰੋਂ ਆ?
ਉਹ ਹਰਿਆਣੇ ਦੇ ਜੀ।
ਜੇ ਕਿਤੋਂ ਦੇ ਆ, ਜਦੋਂ ਉਹਨਾਂ ਨੂੰ ਉਰੇ ਹੀ ਬੁਲਾ ਲਓ।
ਹਾਂਜੀ ਹਾਂਜੀ।
ਇਹ ਭੋਰਾ ਸਾਹਿਬ ਆਪਣਾ
ਠੀਕ ਹੈ ਜੀ।
ਚੀਜ਼ਾਂ ਵੇਖਣ ਯੋਗ ਆ ਜੀ,
ਬਿਲਕੁਲ ਜੀ।
ਹੈਗਾ ਨਾ ਸਾਰਾ ਕੁਛ।
ਹਾਂ।
ਉਹ ਬਾਈਆਂ ਨੂੰ ਵੀ ਕਹਦੇ ਕੋਈ ਗੱਲ ਨਹੀਂ।
ਇਸ ਵਕਤ ਆਪਾਂ ਖੜ੍ਹੇ ਹਾਂ ਗੁਰਦੁਆਰਾ ਲੰਗਰ ਸਾਹਿਬ, ਯਾਨੀ ਕਿ ਭਾਈ ਬਾਬਾ ਰੂਪ ਚੰਦ ਜੀ ਦਾ ਇਹ ਘਰ ਹੈ ਅਤੇ ਇੱਥੇ ਉਹਨਾਂ ਦੀ ਨਿਸ਼ਾਨੀਆਂ ਪਈਆਂ ਪਿੱਛੇ ਮੇਰੇ ਸ਼ੀਸ਼ੇ ਵਿੱਚ ਜੜੀਆਂ ਹੋਈਆਂ ਅਤੇ ਇੱਧਰਲੇ ਪਾਸੇ ਉਹਨਾਂ ਦਾ ਜਿਹੜਾ ਹੈਗਾ ਉਹ ਮੋੜੀ ਹੈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਪਿੰਡ ਵਸਾਇਆ ਸੀਗਾ। ਉਸ ਪਿੰਡ ਦੀ ਨੀਂਹ ਇੱਥੋਂ ਰੱਖੀ ਗਈ ਸੀਗੀ ਨਾ ਭਾਈ। ਠੀਕ ਹੈ। ਕੌਮਾਂ ਦਾ ਵਿਰਸਾ, ਇਤਿਹਾਸ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਯਾਦ ਨਾ ਰੱਖਿਆ ਜਾਵੇ, ਜਿਸ ਨੂੰ ਸਾਂਭਿਆ ਨਾ ਜਾਵੇ ਅਤੇ ਜਿਸ ਨੂੰ ਵਾਰ-ਵਾਰ ਦੇਖਿਆ ਨਾ ਜਾਵੇ ਤਾਂ ਹੌਲੀ-ਹੌਲੀ ਕੌਮਾਂ ਦੇ ਵਿੱਚੋਂ ਵਿਸਰਦਾ ਵਿਸਰਦਾ ਇੱਕ ਦਿਨ ਖਤਮ ਹੋ ਜਾਂਦਾ। ਸੋ ਜ਼ਰੂਰੀ ਹੈ ਇਹਨੂੰ ਦੇਖਣਾ, ਸਾਂਭਣਾ ਅਤੇ ਸੰਭਾਲ ਕੇ ਰੱਖਣਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਧੰਨਵਾਦ।